ਹਾਂਜੀ, ਕੀ ਹਾਲ ਚਾਲ ਨੇ ਵੀਰਾਂ ਦੇ? ਆਪਣੇ YouTube channel Jawandha ayurved ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਵੀਰਾਂ ਨੇ ਹੁਣ ਤੱਕ ਆਪਣਾ YouTube channel subscribe ਨਹੀਂ ਕੀਤਾ, ਉਹ ਜ਼ਰੂਰ ਕਰ ਲਿਓ। ਹਾਲੇ ਤਾਂ ਆਪਾਂ ਤੀਹ ਤੋਂ ਇਕੱਤੀ ਨੰਬਰ ਤੱਕ ਹੀ ਪਹੁੰਚੇ ਹਾਂ, ਇੰਨੀ ਕਿਤਾਬ ਹਲੇ ਬਾਕੀ ਹੈ। ਸਾਰੇ ਨੁਸਖੇ ਤੁਹਾਡੀ ਕਚਹਿਰੀ ਦੇ ਵਿੱਚ ਆਪਾਂ ਪੇਸ਼ ਕਰਨੇ ਨੇ, ਠੀਕ ਹੈ ਜੀ, ਪੂਰੀ ਡਿਟੇਲ ਦੇ ਨਾਲ। ਵੈਸੇ ਇੰਸਟਾ ਤੇ ਸ਼ਾਰਟ ਵੀਡੀਓ ਪਾ ਦਿੱਤੀ ਗਈ ਹੈ ਰੀਲ, ਇਹਦੇ ਵਿੱਚ ਤੁਹਾਨੂੰ ਕੱਲੀ ਕੱਲੀ ਆਈਟਮ ਦਾ ਨਾਮ ਬੋਲ ਕੇ ਕਿੰਨੀ ਕੁਆਂਟੀਟੀ ਲੈਣੀ ਹੈ, ਠੀਕ ਹੈ ਜੀ, ਕਿਹੜੇ ਕਿਹੜੇ ਵਰਤ ਸਕਦੇ ਨੇ, ਕਿਹੜੀ ਤਸੀਰ ਵਾਲੇ ਵਰਤ ਸਕਦੇ ਨੇ ਤੇ ਕਿੰਨੀ ਉਮਰ ਵਾਲੇ ਵਰਤ ਸਕਦੇ ਨੇ ਤੇ ਕਿੰਨਾ ਟਾਈਮ ਇਹ ਨੁਸਖਾ ਵਰਤਣਾ ਹੈ, ਠੀਕ ਹੈ ਜੀ। ਪੂਰੀ ਡਿਟੇਲ ਆਪਣੇ YouTube channel ਤੇ ਹਰ ਇੱਕ ਨੁਸਖੇ ਦੀ ਆਪਾਂ ਪਾਉਣੇ ਆ। ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਵੀਰ ਆਪਾਂ ਨੂੰ ਇੰਸਟਾ ਤੇ ਫੋਲੋ ਕਰਦੇ ਨੇ, ਕਿਉਂਕਿ ਕਈ ਵਾਰ ਕੀ ਹੁੰਦਾ, ਇੰਸਟਾ ਤੇ ਆਪਾਂ ਐਡੀ ਰੀਲ ਨਹੀਂ ਪਾ ਸਕਦੇ। ਇਹ ਉਹਨਾਂ ਵੀਰਾਂ ਲਈ ਹੈ ਜਿਹੜੇ ਕਹਿੰਦੇ ਜੀ ਇਸ ਤਾਂ ਖਤਮ ਹੀ ਹੋ ਗਏ, ਟਾਈਮਿੰਗ ਜ਼ੀਰੋ ਹੋ ਗਈ ਹੈ, ਸੈਕਸ ਸਮੱਸਿਆ ਕਾਫੀ ਆ ਗਈ। ਉਹ ਥੋੜੇ ਜਿਹੇ ਪੈਸੇ ਵੀ ਖਰਚਣਾ ਚਾਹੁੰਦੇ ਆ ਵੀ ਅਸੀਂ ਥੋੜੇ ਜਿਹੇ ਪੈਸੇ ਵੱਧ ਖਰਚ ਲਈਏ, ਠੀਕ ਹੈ। ਇਹ ਉਹਨਾਂ ਵੀਰਾਂ ਲਈ ਨੁਸਖਾ, ਸਸਤਾ ਨਹੀਂ ਹੈਗਾ, ਥੋੜਾ ਜਿਹਾ ਮਹਿੰਗਾ ਜ਼ਰੂਰ ਹੈ, ਪਰ ਜਿਹਾ ਜਿਹਾ ਕਹਿੰਦੇ ਆਪਾਂ ਚਾਹ ਦੇ ਵਿੱਚ ਗੁੜ ਪਾਵਾਂਗੇ ਉਹ ਇਹੋ ਜਿਹਾ ਮਿੱਠਾ ਹੋ ਜਾਊਗਾ, ਹਨਾ ਜੀ। ਪੰਜਾਬੀ ਦੀ ਕਹਾਵਤ ਸਭ ਨੇ ਸੁਣੀ ਹੈ, ਠੀਕ ਹੈ। ਸੰਭੋਗ ਸਮੱਸਿਆ ਦੇਸੀ ਨੁਸਖੇ, ਪੇਜ ਨੰਬਰ ਤੀਹ ਤੇ ਪੇਜ ਨੰਬਰ ਇਕੱਤੀ ਵਾਲਾ ਨੁਸਖਾ। ਅਗਰ ਕੁਛ ਨਾ ਸਮਝ ਆਵੇ ਤਾਂ ਇਹ ਜ਼ਰੂਰ ਕਹਿ ਕੇ ਪੁੱਛ ਲੈਣਾ, ਤੀਹ ਤੇ ਇਕੱਤੀ ਨੰਬਰ ਪੇਜ ਵਾਲਾ ਨੁਸਖਾ ਸਮਝਾ ਦਿਓ ਬਾਈ ਜੀ, ਜੇ ਨਾ ਸਮਝ ਆਵੇ। ਵੀਡੀਓ ਪੂਰੀ ਦੇਖਿਓ, ਅਗਰ ਵੀਡੀਓ ਪੂਰੀ ਨਹੀਂ ਦੇਖੀ ਤਾਂ ਤੁਹਾਡੀ ਕੋਈ ਵੀ ਹੈਲਪ ਨਹੀਂ ਕੀਤੀ ਜਾਊਗੀ, ਠੀਕ ਹੈ ਵੀਰੇ। ਚੱਲਦੇ ਹਾਂ ਜੀ ਤੀਹ ਨੰਬਰ ਪੇਜ, ਸ਼ੀਘਰ ਪਤਨ ਸੈਕਸ ਦੀ ਸਮੱਸਿਆ। ਇੱਕ ਨੰਬਰ ਲੈਣੀ ਹੈ ਜੀ ਬੰਗ ਭਸਮ ਦਸ ਗ੍ਰਾਮ। ਦੋ ਨੰਬਰ ਤੇ ਹੈ ਜੀ ਪੂਰਨ ਚੰਦ ਰਸ ਇੱਕ ਸੌ ਵੀਹ ਗੋਲੀਆਂ। ਇਹ ਤੁਸੀਂ ਸਿੰਪਲ ਵਾਲਾ ਲੈਣਾ, ਠੀਕ ਹੈ, ਗੋਲਡ ਵਾਲਾ ਨਹੀਂ ਲੈਣਾ। ਇੱਕ ਗੋਲਡ ਦੇ ਵਿੱਚ ਆਉਂਦਾ, ਇੱਕ ਸਿੰਪਲ ਦੇ ਵਿੱਚ। ਆਪਾਂ ਸਿਰਫ ਇਹਦੇ ਵਿੱਚ ਸਿੰਪਲ ਵਾਲਾ ਹੀ ਯੂਜ਼ ਕਰਨਾ। ਤੁਸੀਂ ਲੈਣੀ ਜੀ ਵੀਰ ਸਤੰਭਨ ਵੱਟੀ, ਕਿਸੇ ਵੀ ਕੰਪਨੀ ਦੀ, ਜਿੱਦਾਂ ਧਨਵੰਤਰੀ ਆ ਗਈ ਹਨਾ, ਜਾਂ ਕ੍ਰਿਸ਼ਨ ਗੋਪਾਲ ਕਲੇੜਾ ਦੀ ਆ ਗਈ, ਜਾਂ ਸ਼ਰਮਾਈਓ ਕੰਪਨੀ ਦੀ ਆ ਗਈ। ਕਿਸੇ ਵੀ ਤੁਹਾਨੂੰ ਵਧੀਆ ਕੰਪਨੀ ਦੀ ਵੀਰ ਸਤੰਭਨ ਵੱਟੀ ਲਿਖਿਆ ਹੋਵੇ, ਉਹ ਯੂਜ਼ ਕਰਨੀ ਹੈ, ਇੱਕ ਸੌ ਵੀਹ ਗੋਲੀਆਂ। ਇਹਦੇ ਵਿੱਚ ਲੈਣੀ ਜੀ ਸਿੱਧ ਮਕਰ ਧਵਜ ਵੱਟੀ, ਠੀਕ ਹੈ, ਜਾਂ ਗੁਟਿਕਾ ਕਹਿ ਦਿੰਦੇ ਆਪਾਂ। ਇਹ ਸੱਠ ਗੋਲੀਆਂ ਲੈਣੀਆਂ ਨੇ, ਸਪੈਸ਼ਲ ਵਾਲੀਆਂ, ਗੋਲਡ ਯੁਕਤ ਹੁੰਦੀਆਂ ਨੇ। ਪੰਜਵੇਂ ਨੰਬਰ ਤੇ ਲੈਣਾ ਜੀ ਮਨਮੰਥ ਰਸ ਕਿਸੇ ਵਧੀਆ ਕੰਪਨੀ ਦਾ, ਜਿੱਦਾਂ ਕਿ ਵੈਦਨਾਥ, ਇੱਕ ਸੌ ਵੀਹ ਗੋਲੀਆਂ ਲੈਣੀਆਂ ਨੇ। ਛੇਵੇਂ ਨੰਬਰ ਤੇ ਲੈਣਾ ਜੀ ਕਾਮ ਚੂੜਾਮਣੀ ਰਸ। ਕਾਮ ਚੂੜਾਮਣੀ ਰਸ ਕਿਸੇ ਵਧੀਆ ਭਰੋਸੇਯੋਗ ਫਾਰਮੇਸੀ ਦਾ ਲੈਣਾ, ਇਹ ਵੀ ਲੈਣਾ ਤੁਸੀਂ ਪੰਜ ਗ੍ਰਾਮ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਜੀ, ਸੱਤਵੇਂ ਨੰਬਰ ਤੇ ਬਸੰਤ ਕੁਸਮਾਕਰ ਰਸ। ਸਭ ਨੇ ਇਹ ਰਸ ਦਾ ਨਾਮ ਸੁਣਿਆ, ਆਯੁਰਵੇਦ ਦਾ ਬਹੁਤ ਪ੍ਰਚਲਿਤ ਇਹ ਰਸ ਰਸਾਇਣ ਹੈ। ਇਹਦੇ ਇਹਦਾ ਲੈਣਾ ਤੁਸੀਂ ਦੋ ਗ੍ਰਾਮ ਸਿਰਫ। ਉਸ ਤੋਂ ਬਾਅਦ ਲੈਣੀ ਜੀ ਚਾਂਦੀ ਭਸਮ, ਵਧੀਆ ਕੁਆਲਿਟੀ ਦੀ, ਵਧੀਆ ਕੰਪਨੀ ਦੀ, ਵਧੀਆ ਫਾਰਮੇਸੀ ਦੀ, ਪੰਜ ਗ੍ਰਾਮ।
ਉਸ ਤੋਂ ਬਾਅਦ ਆਪਾਂ ਆ ਜਾਂਦੇ ਜੀ ਜੜੀਆਂ ਬੂਟੀਆਂ 'ਚ। ਸਫੇਦ ਮੁਸਲੀ ਲੈਣੀ ਹੈ ਜੀ ਤੀਹ ਗ੍ਰਾਮ, ਸਾਫ਼ ਸੁਥਰੀ ਤੇ ਸੁੱਕੀ ਹੋਵੇ, ਲੱਗਿਆ ਨਾ ਹੋਵੇ। ਜੜੀ ਬੂਟੀ ਫੇਰ ਹੀ ਕੰਮ ਕਰਦੀ ਹੈ, ਜ਼ਿਆਦਾ ਪੁਰਾਣੀ ਨਾ ਹੋਵੇ ਤੇ ਸਾਫ਼ ਹੋਵੇ, ਠੀਕ ਹੈ ਜੀ, ਵਧੀਆ ਕੁਆਲਿਟੀ ਦੀ ਹੋਵੇ, ਓਰੀਜਨਲ ਹੋਵੇ। ਉਸ ਤੋਂ ਬਾਅਦ ਲੈਣੀ ਹੈ ਤੁਸੀਂ ਸਾਲਮ ਮਿਸਰੀ, ਵਧੀਆ ਕੁਆਲਿਟੀ ਦੀ ਪੰਜਾਹ ਗ੍ਰਾਮ। ਗਿਆਰ੍ਹਵੇਂ ਨੰਬਰ ਤੇ ਆ ਗਿਆ ਜੀ ਸਾਲਮ ਪੰਜਾ, ਇਹ ਵੀ ਤੁਸੀਂ ਪੰਜਾਹ ਗ੍ਰਾਮ ਲੈਣਾ। ਉਸ ਤੋਂ ਬਾਅਦ ਲੈਣਾ ਜੀ ਸਤਾਵਰ, ਵਧੀਆ ਕੁਆਲਿਟੀ ਦਾ ਸੁੱਕਾ ਹੋਵੇ, ਤੀਹ ਗ੍ਰਾਮ ਲੈਣਾ। ਵਿਦਾਰਾ, ਠੀਕ ਹੈ ਜੀ, ਤੀਹ ਗ੍ਰਾਮ। ਉਸ ਤੋਂ ਬਾਅਦ ਆ ਗਏ ਜੀ ਆਪਣੇ ਸਭ ਦੇ ਫੇਵਰੇਟ, ਜਿਨ੍ਹਾਂ ਨੇ ਆਪਾਂ ਆਮ ਹੀ ਨਾਮ ਸੁਣਿਆ, ਕੌਂਚ ਦੇ ਬੀਜ, ਠੀਕ ਹੈ ਜੀ, ਛਿਲਕਾ ਰਹਿਤ ਲੈਣੇ ਨੇ। ਕਾਲੇ ਮਿਲ ਜਾਣ ਸ਼ੁੱਧ ਕੀਤੇ ਤਾਂ ਸਭ ਤੋਂ ਬੈਸਟ ਹੈ, ਨਹੀਂ ਤੁਸੀਂ ਫਿਰ ਆਪਣੇ ਸਫੇਦ ਵਾਲੇ ਲੈਣੇ ਨੇ। ਛਿਲਕਾ ਉਤਾਰ ਕੇ ਹੀ ਨੁਸਖੇ ਦੇ ਵਿੱਚ ਆਪਾਂ ਇਹਨਾਂ ਦੀ ਵਰਤੋਂ ਕਰਨੀ ਹੈ। ਤੇ ਉਸ ਤੋਂ ਬਾਅਦ ਪ੍ਰਵਾਲ ਪਿਸ਼ਟੀ ਲੈਣੇ ਜੀ ਦਸ ਗ੍ਰਾਮ, ਪੰਦਰਵੇਂ ਨੰਬਰ ਤੇ। ਸੋਲ੍ਹਵੇਂ ਨੰਬਰ ਤੇ ਆ ਗਏ ਜੀ ਆਪਾਂ ਹਰੀ ਇਲਾਇਚੀ ਵੀਹ ਗ੍ਰਾਮ, ਠੀਕ ਹੈ ਜੀ। ਜਿਨ੍ਹਾਂ ਨੂੰ ਸ਼ੂਗਰ ਹੈ ਉਹ ਮਿਸਰੀ ਨਾ ਪਾਇਓ, ਜਿਨ੍ਹਾਂ ਨੂੰ ਸ਼ੂਗਰ ਨਹੀਂ ਹੈਗੀ ਉਹਨਾਂ ਨੇ ਇਹਦੇ ਵਿੱਚ ਦੋ ਸੌ ਗ੍ਰਾਮ ਮਿਸ਼ਰੀ ਐਡ ਕਰ ਲੈਣੀ ਹੈ ਜੀ, ਠੀਕ ਹੈ। ਜਿਹੜੀ ਇਹਦੀ ਡੋਜ਼ ਹੈ, ਠੀਕ ਹੈ, ਸ਼ੂਗਰ ਲਈ ਅਲੱਗ ਡੋਜ਼ ਹੈ ਇਹਦੀ ਤੇ ਨਾਰਮਲ ਇਨਸਾਨਾਂ ਲਈ ਅਲੱਗ ਡੋਜ਼ ਹੈ ਇਹਦੀ, ਠੀਕ ਹੈ ਜੀ। ਇਹਦੇ ਲਈ ਤੁਸੀਂ ਕੀ ਕਰਨਾ ਹੈ, ਸਾਰੀਆਂ ਜੜੀਆਂ ਬੂਟੀਆਂ ਨੂੰ ਮਾਮ ਦਸਤੇ ਦੇ ਵਿੱਚ ਹੱਥ ਨਾਲ ਕੁੱਟ ਕੇ ਕਾਪੜ ਨਿਸ਼ਾਨ ਚੂਰਨ ਕਰ ਲੈਣਾ, ਠੀਕ ਹੈ ਜੀ। ਵਿੱਚ ਭਸਮਾ ਮਿਕਸ ਕਰ ਲਓ ਤੇ ਮਿਸ਼ਰੀ ਮਿਕਸ ਕਰ ਲਓ। ਜਿਹੜੇ ਵੀਰਾਂ ਨੂੰ ਸ਼ੂਗਰ ਹੈ ਉਹ ਮਿਕਸ ਆਪਣੀ ਮਿਸ਼ਰੀ ਨਾ ਮਿਕਸ ਕਰਿਓ, ਉਹ ਸਿਰਫ ਤਿੰਨ ਗ੍ਰਾਮ ਸਵੇਰੇ ਤੇ ਤਿੰਨ ਗ੍ਰਾਮ ਰਾਤ ਨੂੰ ਸੇਵਨ ਕਰਨਾ, ਠੀਕ ਹੈ ਜੀ। ਜਿਨ੍ਹਾਂ ਨੂੰ ਸ਼ੂਗਰ ਹੈ ਮਿਸ਼ਰੀ ਨਹੀਂ ਪਾਉਣੀ ਤਾਂ ਡੋਜ਼। ਜਿਹੜੇ ਨਾਰਮਲ ਵੀਰ ਨੇ ਜਿਨ੍ਹਾਂ ਨੂੰ ਸ਼ੂਗਰ ਨਹੀਂ ਹੈਗੀ ਉਹ ਮਿਸ਼ਰੀ ਐਡ ਕਰਕੇ ਅੱਧੇ ਤੋਂ ਥੋੜਾ ਜਿਹਾ ਵੱਧ ਚਮਚਾ, ਮੰਨ ਲਓ ਲਗਭਗ ਚਾਰ ਤੋਂ ਪੰਜ ਗ੍ਰਾਮ, ਠੀਕ ਹੈ ਜੀ, ਚਾਰ ਤੋਂ ਪੰਜ ਗ੍ਰਾਮ ਸਵੇਰੇ ਤੇ ਰਾਤ ਨੂੰ ਦੁੱਧ ਦੇ ਨਾਲ ਸੇਵਨ ਕਰਨਾ। ਅਗਰ ਗਾਂ ਦਾ ਦੇਸੀ ਦਾ ਮਿਲ ਜੇ ਤਾਂ ਸਭ ਤੋਂ ਬੈਸਟ ਹੈ, ਨਹੀਂ ਮੱਝ ਦੇ ਦੁੱਧ ਦੇ ਨਾਲ ਸੇਵਨ ਕਰਨਾ। ਖਾਣਾ ਖਾਣ ਤੋਂ ਇੱਕ ਘੰਟਾ ਬਾਅਦ, ਜਿਵੇਂ ਮੰਨ ਲਓ ਤੁਸੀਂ ਸਵੇਰੇ ਖਾਣਾ ਖਾ ਲਿਆ, ਇੱਕ ਘੰਟਾ ਬਾਅਦ, ਠੀਕ ਹੈ ਜੀ, ਇਹਦਾ ਸੇਵਨ ਕਰੋ ਦੁੱਧ ਦੇ ਨਾਲ। ਦੁੱਧ ਉਬਾਲ ਕੇ ਠੰਡਾ ਕਰਕੇ, ਮਿੱਠਾ ਵੀ ਪਾ ਸਕਦੇ ਹੋ, ਫਿੱਕਾ ਵੀ ਰੱਖ ਸਕਦੇ ਹੋ। ਸ਼ੂਗਰ ਵਾਲੇ ਵੀਰ ਫਿੱਕਾ ਹੀ ਰੱਖਣ। ਉਸ ਤੋਂ ਬਾਅਦ ਸ਼ਾਮ ਨੂੰ ਤੁਸੀਂ ਮੰਨ ਲਓ ਛੇ ਵਜੇ ਰੋਟੀ ਖਾ ਲਈ, ਸੱਤ ਵਜੇ ਇਹ ਨੁਸਖੇ ਦਾ ਸੇਵਨ ਕਰਨਾ ਹੈ। ਸੇਮ ਹੀ ਦੁੱਧ ਉਬਾਲੋ ਤੇ ਠੰਡਾ ਕਰੋ, ਠੀਕ ਹੈ। ਇਹ ਨਹੀਂ ਹੈਗਾ ਵੀ ਤੁਸੀਂ ਨੁਸਖੇ ਦੀ ਵਰਤੋਂ ਕਰੋ ਤੇ ਸਿੱਧਾ ਬੈੱਡ ਤੇ ਜਾ ਕੇ ਸੌਂ ਜਾਓ, ਲੇਟ ਜਾਓ, ਨਹੀਂ, ਐਵੇਂ ਨਹੀਂ ਕਰਨਾ ਹੈਗਾ। ਨੁਸਖੇ ਨੇ ਫਿਰ ਕੰਮ ਬਿਲਕੁਲ ਹੀ ਨਹੀਂ ਕਰਨਾ। ਤੁਸੀਂ ਥੋੜਾ ਮੋਟਾ ਤੁਰੋ ਫਿਰੋ, ਹਨਾ, ਆਪਣਾ ਜੋ ਹੈਗਾ ਵਰਕ ਕਰੋ। ਫਿਰ ਤੁਸੀਂ ਇੱਕ ਜਦੋਂ ਤੁਹਾਨੂੰ ਲੱਗੇ ਵੀ ਨੁਸਖਾ ਡਾਈਜੈਸਟ ਹੋ ਗਿਆ, ਇੱਕ ਘੰਟਾ ਹੋ ਗਿਆ ਨੁਸਖਾ ਆਪਣਾ ਚੂਪ ਪਾਊਡਰ ਲਏ ਨੂੰ, ਫਿਰ ਤੁਸੀਂ ਆਪਣਾ ਸਲੀਪ ਕਰਨੀ ਹੈਗੀ ਹੈ। ਐਦਾਂ ਸੇਵਨ ਕਰੋ। ਇਹ ਨੁਸਖਾ ਖਾਂਦੇ ਖਾਂਦੇ ਤੁਹਾਡੇ ਸਰੀਰ ਦੇ ਵਿੱਚ ਇੰਨੀ ਚੁਸਤੀ, ਇੰਨੀ ਫੁਰਤੀ ਆ ਜੂਗੀ, ਤੁਸੀਂ ਐ ਮੰਨ ਲਓ ਆਪਣੀ ਬੀਵੀ ਨੂੰ ਐ ਕਿਹਾ ਕਰੋਗੇ ਵੀ ਬਸ ਆ ਜਾ, ਕੰਮ ਕਰ ਲਿਆ ਆ ਜਾ, ਕੰਮ ਕਰ ਲਿਆ ਆ ਜਾ, ਐਂ ਕੰਮ ਕਰ ਲਓਗੇ ਤੁਸੀਂ। ਨਾ ਤਾਂ ਪੂਰੀ ਰਾਤ ਤੁਸੀਂ ਸੌਣਾ, ਨਾ ਹੀ ਸੌਣ ਦੇਣਾ ਆਪਣੇ ਪਾਰਟਨਰ ਨੂੰ। ਐਡਾ ਬੈਸਟ ਰਿਜ਼ਲਟ ਹੈ ਨੁਸਖੇ ਦਾ, ਕਿਉਂਕਿ ਇਹਦੇ ਨਾਲ ਜਿਹੜੀ ਕੁਦਰਤੀ ਤੌਰ ਤੇ ਤੁਹਾਡੀ ਸਤੰਭਨ ਸ਼ਕਤੀ ਕਾਫੀ ਜ਼ਿਆਦਾ ਇਨਕਰੀਜ਼ ਹੋ ਜੂਗੀ, ਹਨਾ, ਬੀਰਜ ਸਤੰਭਨ ਹੋ ਜੂ ਤੁਹਾਡਾ। ਪੂਰੀ ਰਾਤ 'ਚ ਤੁਸੀਂ ਮੰਨ ਲਓ ਦੋ ਵਾਰੀ ਤਾਂ, ਵੈਸੇ ਤਾਂ ਭਾਵੇਂ ਪੰਜ ਵਾਰੀ ਕਰ ਲਓ, ਪਰ ਦੋ ਵਾਰੀ 'ਚ ਹੀ ਤੁਹਾਡੀ ਇਹ ਬੱਸ ਹੋ ਜੂਗੀ, ਕਿਉਂਕਿ ਡਿਸਚਾਰਜ ਹੀ ਨਹੀਂ ਹੋਣਾ ਤੁਹਾਡਾ, ਇੰਨਾ ਟਾਈਮ ਲੱਗੂਗਾ। ਵਰਤੋ ਤੇ ਲਾਭ ਉਠਾਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਲੇ ਤਾਂ ਆਪਾਂ ਤੀਹ ਤੇ ਇਕੱਤੀ ਨੰਬਰ ਤੇ ਪਹੁੰਚੇ ਹਾਂ, ਪੂਰੀ ਬੁੱਕ ਬਾਕੀ ਹੈ। ਸਾਰੇ ਇਹਦੇ ਵਿੱਚ ਆਹੀ ਨੁਸਖੇ ਨੇ ਜਿਹੜੇ ਤੁਹਾਡੀ ਕਚਹਿਰੀ ਦੇ ਵਿੱਚ ਕੱਲਾ ਕੱਲਾ ਹਾਜ਼ਰ ਕਰਨਾ ਹੈ। ਪਰਸਨਲ ਗ੍ਰੰਥ ਹੈ, ਕੋਈ ਵੀ ਵੈਦ ਤੁਹਾਨੂੰ ਆਪਣੇ ਪਰਸਨਲ ਗ੍ਰੰਥ ਚੋਂ ਨਹੀਂ ਦੱਸਦਾ ਹੈਗਾ। ਇੱਕੋ ਇੱਕ ਮੈਂ ਆ ਜਿਹੜਾ ਤੁਹਾਡੀ ਸੇਵਾ ਦੇ ਵਿੱਚ ਤੁਹਾਡਾ ਛੋਟਾ ਭਾਈ ਲੱਗਿਆ ਹੋਇਆ। ਤੁਸੀਂ ਵੀ ਸਪੋਰਟ ਦੱਬ ਕੇ ਕਰੋ, YouTube channel ਆਪਣਾ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।